ਤੇ ਕੇਂਦਰੀ ਗ੍ਰਹਿ ਮੰਤਰਾਲੇ ਨੇ NSA ਵਧਾਈ ਆ, ਇਹਦਾ ਮੈਂ ਸਵਾਗਤ ਕਰਦਾ ਵਾਂ ਤੇ ਧੰਨਵਾਦ ਕਰਦਾ Punjab ਸਰਕਾਰ ਦਾ ਤੇ ਗ੍ਰਹਿ ਮੰਤਰਾਲੇ ਦਾ। ਉਹ ਅੰਮ੍ਰਿਤਪਾਲ ਲਾਇਕ ਆ, ਇਹ ਅੰਦਰ ਰਹਿਣ ਦੇ ਲਾਇਕ ਆ, ਕਿਉਂਕਿ ਕੱਲ੍ਹ ਚੈਟ ਵੀ ਲੀਕ ਹੋ ਰਹੀ ਆ ਕੋਈ ਵਾਰਸ ਗਰੁੱਪ ਦੀ, ਅੰਮ੍ਰਿਤਪਾਲ ਦੀ ਪਾਰਟੀ ਦੀ, ਬਈ ਕੇਂਦਰੀ ਗ੍ਰਹਿ ਮੰਤਰੀ ਜੀ ਨੂੰ ਨੁਕਸਾਨ ਕਰਨਾ ਵਾ, ਰਵਨੀਤ ਬਿੱਟੂ ਜੀ ਨੂੰ, ਤਲਵਾੜਾ ਜੀ ਨੂੰ ਤੇ ਮਜੀਠੀਆ ਜੀ ਨੂੰ। ਇਹ ਲੋਕਾਂ ਨੂੰ ਅਕਲ ਉਕਲ ਤਾਂ ਹੈ ਨਹੀਂ ਇਹਨਾਂ ਨੂੰ। ਇਹ ਲੋਕ ਧਮਕੀਆਂ ਦੇ ਦੇ ਕੇ ਐਂ ਕਰ ਦਿਆਂਗੇ, ਇਹ ਕਰ ਦਿਆਂਗੇ, ਇਹ ਸਿੱਖ ਕੌਮ ਦਾ ਨੁਕਸਾਨ ਕਰ ਰਹੇ ਆ। ਸਿੱਖ ਕੌਮ 'ਚ ਪਿਆਰ ਨਹੀਂ ਪਾ ਰਹੇ ਲੋਕਾਂ ਨਾਲ। ਵਾਰਸ ਜਥੇਬੰਦੀ ਤੇ ਮੈਂ ਤਾਂ ਕਹੂੰਗਾ ਕੇਂਦਰੀ ਗ੍ਰਹਿ ਮੰਤਰਾਲਾ ਪਾਬੰਦੀ ਲਾ ਦੇਵੇ। ਇਹ ਯੋਗ ਨਹੀਂ ਹੈਗੇ ਰਾਜਨੀਤੀ ਦੇ। ਰਾਜਨੀਤੀ ਪਾਰਟੀ ਬਣਾ ਲਈ ਆ, ਲੇਕਿਨ ਯੋਗ ਨਹੀਂ ਹੈਗੇ ਅੰਮ੍ਰਿਤਪਾਲ ਪਾਰਟੀ ਕੇ। ਉਹਦੇ ਪਿਓ ਨੇ ਹਾਏ ਤੋਬਾ, ਹਾਏ ਤੋਬਾ ਤਰਸੇਮ ਸਿੰਘ ਨੇ ਕੀਤੀ ਵੀ ਆ ਬਈ ਮੇਰਾ ਮੁੰਡਾ ਹਾਏ ਤੋਬਾ, ਹਾਏ ਤੋਬਾ। ਤੁਹਾਡਾ ਮੁੰਡਾ ਨਲਾਇਕ ਆ ਅੰਮ੍ਰਿਤਪਾਲ। ਉਹਨੂੰ ਜਿਹੜਾ ਸੀਗਾ ਦੁਬਈ 'ਚ ਹੀ ਰਹਿਣ ਦਿੰਦੇ, ਇੱਥੇ ਲਿਆਉਣਾ ਹੀ ਨਹੀਂ ਚਾਹੀਦਾ ਸੀ ਇਹ ਤਰਸੇਮ ਸਿੰਘ ਜੀ ਨੂੰ, ਉਹਦੇ ਪਿਤਾ ਨੂੰ, ਕਿਉਂਕਿ ਇਹ ਹੰਕਾਰੀ ਹੋਇਆ ਇੱਕ ਨੰਬਰ ਆਦਮੀ ਆ ਅੰਮ੍ਰਿਤਪਾਲ। ਪੁਲਿਸ ਨੇ ਫੜਨਾ ਸੀ, ਕਿਵੇਂ ਭੱਜਦਾ ਸੀ, ਕਦੇ ਕਿੱਥੇ ਜੀ, ਕਦੇ ਕਿੱਥੇ ਜੀ, ਕਦੇ ਕਿੱਥੇ ਜੀ, ਕਦੇ ਟੈਂਪੂਆਂ ਤੇ, ਕਦੇ ਰਿਕਸ਼ਿਆਂ ਤੇ। ਇਸ ਕਰਕੇ ਅੰਮ੍ਰਿਤਪਾਲ ਦੇ ਮੈਂ ਤੁਹਾਨੂੰ ਸਾਰਿਆਂ ਨੂੰ ਭਰਾਵੋ ਕਹੂੰਗਾ, ਅੰਮ੍ਰਿਤਪਾਲ ਦੇ ਪਿੱਛੇ ਨਾ ਲੱਗੋ। ਅੰਮ੍ਰਿਤਪਾਲ ਦੀ ਕੋਈ Punjab ਨੂੰ ਦੇਣ ਨਹੀਂ, ਕੋਈ ਕੁਛ ਨਹੀਂ ਹੈਗੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ, ਭਾਰਤ ਮਾਤਾ ਦੀ ਜੈ। ਭਰਾਵੋ, ਕਈ ਦਿਨ ਤੋਂ ਮੈਂ 3-4 ਦਿਨ ਤੋਂ ਦੇਖ ਰਿਹਾ ਵਾਂ ਬਈ ਜਿਹੜਾ NSA ਟੁੱਟ ਗਿਆ ਜੀ, ਫਲਾਣਾ ਹੋ ਗਿਆ ਜੀ ਅੰਮ੍ਰਿਤਪਾਲ ਦਾ। ਜਿਹੜਾ Punjab ਸਰਕਾਰ ਤੇ ਕੇਂਦਰੀ ਗ੍ਰਹਿ ਮੰਤਰਾਲੇ ਨੇ NSA ਵਧਾਈ ਆ, ਇਹਦਾ ਮੈਂ ਸਵਾਗਤ ਕਰਦਾ ਵਾਂ ਤੇ ਧੰਨਵਾਦ ਕਰਦਾ Punjab ਸਰਕਾਰ ਦਾ ਤੇ ਗ੍ਰਹਿ ਮੰਤਰਾਲੇ ਦਾ। ਉਹ ਅੰਮ੍ਰਿਤਪਾਲ ਲਾਇਕ ਆ, ਇਹ ਅੰਦਰ ਰਹਿਣ ਦੇ ਲਾਇਕ ਆ, ਕਿਉਂਕਿ ਕੱਲ੍ਹ ਚੈਟ ਵੀ ਲੀਕ ਹੋ ਰਹੀ ਆ ਕੋਈ ਵਾਰਸ ਗਰੁੱਪ ਦੀ, ਅੰਮ੍ਰਿਤਪਾਲ ਦੀ ਪਾਰਟੀ ਦੀ, ਬਈ ਕੇਂਦਰੀ ਗ੍ਰਹਿ ਮੰਤਰੀ ਜੀ ਨੂੰ ਨੁਕਸਾਨ ਕਰਨਾ ਵਾ, ਰਵਨੀਤ ਬਿੱਟੂ ਜੀ ਨੂੰ, ਤਲਵਾੜਾ ਜੀ ਨੂੰ ਤੇ ਮਜੀਠੀਆ ਜੀ ਨੂੰ। ਇਹ ਲੋਕਾਂ ਨੂੰ ਅਕਲ ਉਕਲ ਤਾਂ ਹੈ ਨਹੀਂ ਇਹਨਾਂ ਨੂੰ। ਇਹ ਲੋਕ ਧਮਕੀਆਂ ਦੇ ਦੇ ਕੇ ਐਂ ਕਰ ਦਿਆਂਗੇ, ਇਹ ਕਰ ਦਿਆਂਗੇ, ਇਹ ਸਿੱਖ ਕੌਮ ਦਾ ਨੁਕਸਾਨ ਕਰ ਰਹੇ ਆ। ਸਿੱਖ ਕੌਮ 'ਚ ਪਿਆਰ ਨਹੀਂ ਪਾ ਰਹੇ ਲੋਕਾਂ ਨਾਲ। ਵਾਰਸ ਜਥੇਬੰਦੀ ਤੇ ਮੈਂ ਤਾਂ ਕਹੂੰਗਾ ਕੇਂਦਰੀ ਗ੍ਰਹਿ ਮੰਤਰਾਲਾ ਪਾਬੰਦੀ ਲਾ ਦੇਵੇ। ਇਹ ਯੋਗ ਨਹੀਂ ਹੈਗੇ ਰਾਜਨੀਤੀ ਦੇ। ਰਾਜਨੀਤੀ ਪਾਰਟੀ ਬਣਾ ਲਈ ਆ, ਲੇਕਿਨ ਯੋਗ ਨਹੀਂ ਹੈਗੇ ਅੰਮ੍ਰਿਤਪਾਲ ਪਾਰਟੀ ਕੇ। ਇੱਕ ਹੋਰ ਗੱਲ ਕਹਿਣਾ ਚਾਹੁੰਦਾ ਵਾਂ, ਅੰਮ੍ਰਿਤਪਾਲ ਬਣਿਆ MP ਸ਼੍ਰੀ ਖਡੂਰ ਸਾਹਿਬ ਤੋਂ। ਇਹ ਲੋਕਾਂ ਨੇ ਬਹੁਤ ਬੜੀ ਗਲਤੀ ਕੀਤੀ ਆ, ਭੁੱਲ ਕੀਤੀ ਆ ਇਹ। ਉਹ ਕਿਉਂ? ਹੁਣ ਲੋਕ ਕਿੱਥੇ ਕੰਮ ਕਰਾਉਣਗੇ ਜਾ ਕੇ? ਹੁਣ ਉਹ ਤਾਂ ਡਿਬਰੂਗੜ੍ਹ ਬੈਠਾ ਵਾ, ਹਾਏ ਉਹਦੇ ਪਿਓ ਨੇ ਹਾਏ ਤੋਬਾ, ਹਾਏ ਤੋਬਾ ਤਰਸੇਮ ਸਿੰਘ ਨੇ ਕੀਤੀ ਹੋਈ ਆ ਬਈ ਮੇਰਾ ਮੁੰਡਾ ਹਾਏ ਤੋਬਾ, ਹਾਏ ਤੋਬਾ। ਤੁਹਾਡਾ ਮੁੰਡਾ ਨਲਾਇਕ ਆ ਅੰਮ੍ਰਿਤਪਾਲ। ਉਹਨੂੰ ਜਿਹੜਾ ਸੀਗਾ ਦੁਬਈ 'ਚ ਹੀ ਰਹਿਣ ਦਿੰਦੇ, ਇੱਥੇ ਲਿਆਉਣਾ ਹੀ ਨਹੀਂ ਚਾਹੀਦਾ ਸੀ ਤਰਸੇਮ ਸਿੰਘ ਜੀ ਨੂੰ, ਉਹਦੇ ਪਿਤਾ ਨੂੰ, ਕਿਉਂਕਿ ਇਹ ਹੰਕਾਰੀ ਹੋਇਆ ਇੱਕ ਨੰਬਰ ਆਦਮੀ ਆ ਅੰਮ੍ਰਿਤਪਾਲ। ਪਹਿਲਾਂ ਜਦੋਂ ਇਹ ਪੁਲਿਸ ਨੇ ਫੜਨਾ ਸੀ, ਕਿਵੇਂ ਭੱਜਦਾ ਸੀ, ਕਦੇ ਕਿੱਥੇ ਜੀ, ਕਦੇ ਕਿਤੇ ਜੀ, ਕਦੇ ਕਿਤੇ ਜੀ, ਕਦੇ ਟੈਂਪੂਆਂ ਤੇ, ਕਦੇ ਰਿਕਸ਼ਿਆਂ ਤੇ। ਇਸ ਕਰਕੇ ਅੰਮ੍ਰਿਤਪਾਲ ਦੇ ਮੈਂ ਤੁਹਾਨੂੰ ਸਾਰਿਆਂ ਨੂੰ ਭਰਾਵੋ ਕਹੂੰਗਾ, ਅੰਮ੍ਰਿਤਪਾਲ ਦੇ ਪਿੱਛੇ ਨਾ ਲੱਗੋ। ਅੰਮ੍ਰਿਤਪਾਲ ਦੀ ਕੋਈ Punjab ਨੂੰ ਦੇਣ ਨਹੀਂ, ਕੋਈ ਕੁਛ ਨਹੀਂ ਹੈਗੀ, ਐਵੇਂ ਡਫਾਂਗ ਆ ਰਚਿਆ ਹੋਇਆ ਉਹਦਾ। ਤੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਦਾ ਦੁਬਾਰਾ ਤੋਂ ਫਿਰ ਧੰਨਵਾਦ ਕਰਦਾ ਵਾਂ, Punjab ਸਰਕਾਰ ਦਾ ਧੰਨਵਾਦ ਕਰਦਾ ਜਿਹੜਾ NSA ਦੁਬਾਰਾ ਵਧਾਇਆ। ਇਹਨੂੰ 5 ਸਾਲ ਅੰਦਰ ਹੀ ਰਹਿਣ ਦੇ ਇਹਨੂੰ, ਫਿਰ ਦੇਖਾਂ ਕੀ ਕਰਦਾ। ਧੰਨਵਾਦ। ਤੇ ਕੇਂਦਰੀ ਗ੍ਰਹਿ ਮੰਤਰਾਲੇ ਨੇ NSA ਵਧਾਈ ਆ, ਇਹਦਾ ਮੈਂ ਸਵਾਗਤ ਕਰਦਾ ਵਾਂ ਤੇ ਧੰਨਵਾਦ ਕਰਦਾ Punjab ਸਰਕਾਰ ਦਾ ਤੇ ਗ੍ਰਹਿ ਮੰਤਰਾਲੇ ਦਾ। ਉਹ ਅੰਮ੍ਰਿਤਪਾਲ ਲਾਇਕ ਆ, ਇਹ ਅੰਦਰ ਰਹਿਣ ਦੇ ਲਾਇਕ ਆ, ਕਿਉਂਕਿ ਕੱਲ੍ਹ ਚੈਟ ਵੀ ਲੀਕ ਹੋ ਰਹੀ ਆ ਕੋਈ ਵਾਰਸ ਗਰੁੱਪ ਦੀ, ਅੰਮ੍ਰਿਤਪਾਲ ਦੀ ਪਾਰਟੀ ਦੀ, ਬਈ ਕੇਂਦਰੀ ਗ੍ਰਹਿ ਮੰਤਰੀ ਜੀ ਨੂੰ ਨੁਕਸਾਨ ਕਰਨਾ ਵਾ, ਰਵਨੀਤ ਬਿੱਟੂ ਜੀ ਨੂੰ, ਤਲਵਾੜਾ ਜੀ ਨੂੰ ਤੇ ਮਜੀਠੀਆ ਜੀ ਨੂੰ। ਇਹ ਲੋਕਾਂ ਨੂੰ ਅਕਲ ਉਕਲ ਤਾਂ ਹੈ ਨਹੀਂ ਇਹਨਾਂ ਨੂੰ। ਇਹ ਲੋਕ ਧਮਕੀਆਂ ਦੇ ਦੇ ਕੇ ਐਂ ਕਰ ਦਿਆਂਗੇ, ਇਹ ਕਰ ਦਿਆਂਗੇ, ਇਹ ਸਿੱਖ ਕੌਮ ਦਾ ਨੁਕਸਾਨ ਕਰ ਰਹੇ ਆ। ਸਿੱਖ ਕੌਮ 'ਚ ਪਿਆਰ ਨਹੀਂ ਪਾ ਰਹੇ ਲੋਕਾਂ ਨਾਲ। ਵਾਰਸ ਜਥੇਬੰਦੀ ਤੇ ਮੈਂ ਤਾਂ ਕਹੂੰਗਾ ਕੇਂਦਰੀ ਗ੍ਰਹਿ ਮੰਤਰਾਲਾ ਪਾਬੰਦੀ ਲਾ ਦੇਵੇ। ਇਹ ਯੋਗ ਨਹੀਂ ਹੈਗੇ ਰਾਜਨੀਤੀ ਦੇ। ਰਾਜਨੀਤੀ ਪਾਰਟੀ ਬਣਾ ਲਈ ਆ, ਲੇਕਿਨ ਯੋਗ ਨਹੀਂ ਹੈਗੇ ਅੰਮ੍ਰਿਤਪਾਲ ਪਾਰਟੀ ਕੇ। ਉਹਦੇ ਪਿਓ ਨੇ ਹਾਏ ਤੋਬਾ, ਹਾਏ ਤੋਬਾ ਤਰਸੇਮ ਸਿੰਘ ਨੇ ਕੀਤੀ ਹੋਈ ਆ ਬਈ ਮੇਰਾ ਮੁੰਡਾ ਹਾਏ ਤੋਬਾ, ਹਾਏ ਤੋਬਾ। ਤੁਹਾਡਾ ਮੁੰਡਾ ਨਲਾਇਕ ਆ ਅੰਮ੍ਰਿਤਪਾਲ। ਉਹਨੂੰ ਜਿਹੜਾ ਸੀਗਾ ਦੁਬਈ 'ਚ ਹੀ ਰਹਿਣ ਦਿੰਦੇ, ਇੱਥੇ ਲਿਆਉਣਾ ਹੀ ਨਹੀਂ ਚਾਹੀਦਾ ਸੀ ਤਰਸੇਮ ਸਿੰਘ ਜੀ ਨੂੰ, ਉਹਦੇ ਪਿਤਾ ਨੂੰ, ਕਿਉਂਕਿ ਇਹ ਹੰਕਾਰੀ ਹੋਇਆ ਇੱਕ ਨੰਬਰ ਆਦਮੀ ਆ ਅੰਮ੍ਰਿਤਪਾਲ। ਪੁਲਿਸ ਨੇ ਫੜਨਾ ਸੀ, ਕਿਵੇਂ ਭੱਜਦਾ ਸੀ, ਕਦੇ ਕਿੱਥੇ ਜੀ, ਕਦੇ ਕਿਤੇ ਜੀ, ਕਦੇ ਕਿਤੇ ਜੀ, ਕਦੇ ਟੈਂਪੂਆਂ ਤੇ, ਕਦੇ ਰਿਕਸ਼ਿਆਂ ਤੇ। ਇਸ ਕਰਕੇ ਅੰਮ੍ਰਿਤਪਾਲ ਦੇ ਮੈਂ ਤੁਹਾਨੂੰ ਸਾਰਿਆਂ ਨੂੰ ਭਰਾਵੋ ਕਹੂੰਗਾ, ਅੰਮ੍ਰਿਤਪਾਲ ਦੇ ਪਿੱਛੇ ਨਾ ਲੱਗੋ। ਅੰਮ੍ਰਿਤਪਾਲ ਦੀ ਕੋਈ Punjab ਨੂੰ ਦੇਣ ਨਹੀਂ, ਕੋਈ ਕੁਛ ਨਹੀਂ ਹੈਗੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ, ਭਾਰਤ ਮਾਤਾ ਦੀ ਜੈ। ਭਰਾਵੋ, ਕਈ ਦਿਨ ਤੋਂ ਮੈਂ 3-4 ਦਿਨ ਤੋਂ ਦੇਖ ਰਿਹਾ ਵਾਂ ਬਈ ਜਿਹੜਾ NSA ਟੁੱਟ ਗਿਆ ਜੀ, ਫਲਾਣਾ ਹੋ ਗਿਆ ਜੀ ਅੰਮ੍ਰਿਤਪਾਲ ਦਾ। ਜਿਹੜਾ Punjab ਸਰਕਾਰ ਤੇ ਕੇਂਦਰੀ ਗ੍ਰਹਿ ਮੰਤਰਾਲੇ ਨੇ NSA ਵਧਾਈ ਆ, ਇਹਦਾ ਮੈਂ ਸਵਾਗਤ ਕਰਦਾ ਵਾਂ ਤੇ ਧੰਨਵਾਦ ਕਰਦਾ Punjab ਸਰਕਾਰ ਦਾ ਤੇ ਗ੍ਰਹਿ ਮੰਤਰਾਲੇ ਦਾ। ਕਿਉਂਕਿ ਅੰਮ੍ਰਿਤਪਾਲ ਲਾਇਕ ਆ, ਇਹ ਅੰਦਰ ਰਹਿਣ ਦੇ ਲਾਇਕ ਆ, ਕਿਉਂਕਿ ਕੱਲ੍ਹ ਚੈਟ ਵੀ ਲੀਕ ਹੋ ਰਹੀ ਆ ਕੋਈ ਵਾਰਸ ਗਰੁੱਪ ਦੀ, ਅੰਮ੍ਰਿਤਪਾਲ ਦੀ ਪਾਰਟੀ ਦੀ, ਬਈ ਕੇਂਦਰੀ ਗ੍ਰਹਿ ਮੰਤਰੀ ਜੀ ਨੂੰ ਨੁਕਸਾਨ ਕਰਨਾ ਵਾ, ਰਵਨੀਤ ਬਿੱਟੂ ਜੀ ਨੂੰ, ਤਲਵਾੜਾ ਜੀ ਨੂੰ ਤੇ ਮਜੀਠੀਆ ਜੀ ਨੂੰ।
ਇਹ ਲੋਕਾਂ ਨੂੰ ਅਕਲ ਉਕਲ ਤਾਂ ਹੈ ਨਹੀਂ ਇਹਨਾਂ ਨੂੰ। ਇਹ ਲੋਕ ਧਮਕੀਆਂ ਦੇ ਦੇ ਕੇ ਐਂ ਕਰ ਦਿਆਂਗੇ, ਇਹ ਕਰ ਦਿਆਂਗੇ, ਇਹ ਸਿੱਖ ਕੌਮ ਦਾ ਨੁਕਸਾਨ ਕਰ ਰਹੇ ਆ। ਸਿੱਖ ਕੌਮ 'ਚ ਪਿਆਰ ਨਹੀਂ ਪਾ ਰਹੇ ਲੋਕਾਂ ਨਾਲ। ਵਾਰਸ ਜਥੇਬੰਦੀ ਤੇ ਮੈਂ ਤਾਂ ਕਹੂੰਗਾ ਕੇਂਦਰੀ ਗ੍ਰਹਿ ਮੰਤਰਾਲਿਆ ਪਾਬੰਦੀ ਲਾ ਦੇਵੇ। ਇਹ ਯੋਗ ਨਹੀਂ ਹੈਗੇ ਰਾਜਨੀਤੀ ਦੇ। ਰਾਜਨੀਤੀ ਪਾਰਟੀ ਬਣਾ ਲਈ ਆ, ਲੇਕਿਨ ਯੋਗ ਨਹੀਂ ਹੈਗੇ ਅੰਮ੍ਰਿਤਪਾਲ ਪਾਰਟੀ ਕੇ। ਇੱਕ ਹੋਰ ਗੱਲ ਕਹਿਣਾ ਚਾਹੁੰਦਾ ਵਾਂ, ਅੰਮ੍ਰਿਤਪਾਲ ਬਣਿਆ MP ਸ਼੍ਰੀ ਖਡੂਰ ਸਾਹਿਬ ਤੋਂ। ਇਹ ਲੋਕਾਂ ਨੇ ਬਹੁਤ ਬੜੀ ਗਲਤੀ ਕੀਤੀ ਆ, ਭੁੱਲ ਕੀਤੀ ਆ ਇਹ। ਉਹ ਕਿਉਂ? ਹੁਣ ਲੋਕ ਕਿੱਥੇ ਕੰਮ ਕਰਾਉਣਗੇ ਜਾ ਕੇ? ਹੁਣ ਉਹ ਤਾਂ ਡਿਬਰੂਗੜ੍ਹ ਬੈਠਾ ਵਾ। ਹਾਏ ਉਹਦੇ ਪਿਓ ਨੇ ਹਾਏ ਤੋਬਾ, ਹਾਏ ਤੋਬਾ ਤਰਸੇਮ ਸਿੰਘ ਨੇ ਕੀਤੀ ਵੀ ਆ ਬਈ ਮੇਰਾ ਮੁੰਡਾ ਹਾਏ ਤੋਬਾ, ਹਾਏ ਤੋਬਾ। ਤੁਹਾਡਾ ਮੁੰਡਾ ਨਲਾਇਕ ਆ ਅੰਮ੍ਰਿਤਪਾਲ। ਉਹਨੂੰ ਜਿਹੜਾ ਸੀਗਾ ਨਾ ਦੁਬਈ, ਦੁਬਈ 'ਚ ਹੀ ਰਹਿਣ ਦਿੰਦੇ, ਇੱਥੇ ਲਿਆਉਣਾ ਹੀ ਨਹੀਂ ਚਾਹੀਦਾ ਸੀ ਇਹ ਤਰਸੇਮ ਸਿੰਘ ਜੀ ਨੂੰ, ਉਹਦੇ ਪਿਤਾ ਨੂੰ, ਕਿਉਂਕਿ ਇਹ ਹੰਕਾਰੀ ਹੋਇਆ ਇੱਕ ਨੰਬਰ ਆਦਮੀ ਆ ਅੰਮ੍ਰਿਤਪਾਲ। ਪਹਿਲਾਂ ਜਦੋਂ ਇਹ ਪੁਲਿਸ ਨੇ ਫੜਨਾ ਸੀ, ਕਿਵੇਂ ਭੱਜਦਾ ਸੀ, ਕਦੇ ਕਿੱਥੇ ਜੀ, ਕਦੇ ਕਿਤੇ ਜੀ, ਕਦੇ ਕਿਤੇ ਜੀ, ਕਦੇ ਟੈਂਪੂਆਂ ਤੇ, ਕਦੇ ਰਿਕਸ਼ਿਆਂ ਤੇ। ਇਸ ਕਰਕੇ ਅੰਮ੍ਰਿਤਪਾਲ ਦੇ ਮੈਂ ਤੁਹਾਨੂੰ ਸਾਰਿਆਂ ਨੂੰ ਭਰਾਵੋ ਕਹੂੰਗਾ, ਅੰਮ੍ਰਿਤਪਾਲ ਦੇ ਪਿੱਛੇ ਨਾ ਲੱਗੋ। ਅੰਮ੍ਰਿਤਪਾਲ ਦੀ ਕੋਈ Punjab ਨੂੰ ਦੇਣ ਨਹੀਂ, ਕੋਈ ਕੁਛ ਨਹੀਂ ਹੈਗੀ, ਐਵੇਂ ਡਫਾਂਗ ਆ ਰਚਿਆ ਹੋਇਆ ਉਹਦਾ। ਤੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਦਾ ਦੁਬਾਰਾ ਤੋਂ ਫਿਰ ਧੰਨਵਾਦ ਕਰਦਾ ਵਾਂ, Punjab ਸਰਕਾਰ ਦਾ ਧੰਨਵਾਦ ਕਰਦਾ ਜਿਹੜਾ NSA ਦੁਬਾਰਾ ਵਧਾਇਆ। ਇਹਨੂੰ 5 ਸਾਲ ਅੰਦਰ ਹੀ ਰਹਿਣ ਦੇ ਇਹਨੂੰ, ਫਿਰ ਦੇਖਾਂ ਕੀ ਕਰਦਾ। ਧੰਨਵਾਦ।